ਕਬੀਰ ਗੰਗਾ ਤੀਰ ਜੁ ਘਰ ਕਰੇ ਪੀਵੇ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤੀ ਹੋਏ ਇਉਂ ਕਹੇ ਰਮੇ ਕਬੀਰ।
ਕਹਿੰਦਾ ਗੰਗਾ ਦੇ ਵਿੱਚ ਜੇ ਕੋਈ ਮਕਾਨ ਬਣਾ ਵੀ ਲਵੇ, ਬਣਾਏ ਹੋਏ ਸੀ ਉੱਥੇ,
ਗੰਗਾ ਤੀਰ, ਗੰਗਾ ਤੀਰ ਜੁ ਘਰ ਕਰੇ,
ਆਹੋ ਗੰਗਾ ਦੇ ਕਿਨਾਰੇ ਤੇ ਮਕਾਨ ਬਣਾ ਕੇ ਲੋਕ ਰਹਿੰਦੇ ਸੀ। ਇਹ ਧਾਰਨਾ ਸੀਗੀ ਵੀ ਗੰਗਾ ਦੇ ਕਿਨਾਰੇ ਜਿਹੜੇ ਸਰੀਰ ਛੱਡੂਗਾ ਜਾਂ ਇੱਥੇ ਪਾਣੀ ਪੀਂਦਾ ਰਹੂਗਾ ਉਹਦੀ ਮੁਕਤੀ ਹੋ ਜੂਗੀ।
ਪੀਵੇ ਨਿਰਮਲ ਨੀਰ,
ਸਮਝੇ? ਕਹਿੰਦੇ ਭਾਵੇਂ ਗੰਗਾ ਦੇ ਕਿਨਾਰੇ ਕਰ ਕਰਕੇ ਨਿਰਮਲ ਨੀਰ ਪੀਓ, ਇਹਦੇ ਨਾਲ ਕੁਝ ਨਹੀਂ ਹੋਣ ਵਾਲਾ, ਨਹੀਂ ਮੁਕਤੀ ਮਿਲਣੀ ਇਹਦੇ ਨਾਲ। ਪੀਵੇ ਨਿਰਮਲ ਨੀਰ ਬਿਨ ਹਰ ਭਗਤ,
ਨਾ ਮੁਕਤੀ ਹੋਏ,
ਹਰ ਭਗਤੀ ਦੇ ਬਿਨਾ ਮੁਕਤੀ ਨਹੀਂ ਹੋਣੀ। ਹਰ ਭਗਤੀ ਜੇ ਕਰਨੀ ਹੈ, ਹਰ ਕੀ ਭਗਤੀ ਜੇ ਕਰਨੀ ਹੈ, ਚਾਹੇ ਗੰਗਾ ਦੇ ਕਿਨਾਰੇ ਰਹੋ ਚਾਹੇ ਨਾ ਰਹੋ, ਕੋਈ ਨਹੀਂ ਫਰਕ।
ਕਿਉਂ ਕਹੇ ਰਮੇ ਕਬੀਰ।
ਗੰਗਾ ਦੇ ਕਿਨਾਰੇ ਰਹੋ, ਹਰ ਕੀ ਭਗਤੀ ਨਾ ਕਰੋ, ਮੁਕਤੀ ਨਹੀਂ ਹੁੰਦੀ। ਫਿਰ ਗੰਗਾ ਦੇ ਕਿਨਾਰਾ ਕਿਉਂ ਵੜ ਲਿਆ, ਲਿਆ ਕੇ ਵਿੱਚ ਕਿਉਂ ਵੜ ਲਿਆ, ਕਿਵੇਂ ਵੜ ਗਿਆ? ਕਿ ਉੱਥੇ ਬਣਾਇਆ ਸੀ ਮੰਦਰ, ਉੱਥੇ ਬਣ ਗਏ ਸ਼ਹਿਰ। ਅਮੀਰ ਆਦਮੀ ਵਾਸਤੇ ਜਦ ਪਤਾ ਲੱਗਿਆ ਉੱਥੇ ਘਰ ਬਣਾ ਲੈਂਦੇ ਸੀ। ਉਹ ਅਮੀਰ ਆਦਮੀਆਂ ਨੂੰ ਪ੍ਰਚਾਰ ਸੀ, ਅਮੀਰ ਆਦਮੀ ਉੱਥੇ ਰਹਿਣ ਲੱਗ ਜਾਂਦੇ, ਫਿਰ ਮੰਦਰ ਜਾਣਾ ਹੀ ਹੁੰਦਾ ਸੀ। ਅਮੀਰ ਆਦਮੀ ਚੜਾਵਾ ਵੀ ਡਬਲੇ ਚੜਾਉਂਦੇ ਸੀ। ਫਿਰ ਇਹਨਾਂ ਨਾਲ ਸਹਿਚਾਰ ਬਣਾ ਲੈਂਦੇ ਸੀ ਜਿਹੜੇ ਲੋਕ ਨੇ ਪੁਜਾਰੀ, ਉਹਨਾਂ ਤੋਂ ਫਿਰ ਮੋਟਾ ਦਾਨ ਪੁੰਨ ਕਰਵਾ ਲੈਂਦੇ ਸੀ, ਝੂਠ ਝਾੜ ਬੋਲ ਕੇ ਜੋ ਵੀ। ਇਹਨਾਂ ਨੇ ਆਪਣੀ ਦੁਕਾਨਦਾਰੀ ਚਲਾਉਣ ਵਾਸਤੇ ਗੱਲਾਂ ਬਣਾਈਆਂ ਸੀ। ਹੁਣ ਵੀ ਚੱਲਦੀ ਹੈ ਦੁਕਾਨਦਾਰੀ, ਚੱਲਦੀ ਹੈ। ਮੰਨਣ ਵਾਲੇ ਉਹਨਾਂ ਦੀ ਗੱਲ ਮੰਨੀ ਵੀ ਜਾਂਦੇ ਨੇ। ਉਹਨਾਂ ਨੂੰ ਸੌਦਾ ਸਸਤਾ ਲੱਗਦਾ ਕਿ ਮਾਇਆ ਨਾਲ ਉਹਨਾਂ ਨੂੰ ਖਰੀਦਣੀ ਹਰੇਕ ਚੀਜ਼ ਮੁਕਤੀ ਮੁਕਤੀ ਸੌਖੀ ਹੈ, ਭਗਤੀ ਕਰਕੇ ਔਖੀ ਹੈ। ਉਹ ਸੌਖਾ ਤਰੀਕਾ ਦੱਸਦੇ ਵੀ ਮਾਇਆ ਨਾਲ ਮੁਕਤੀ ਮਿਲ ਜੂਗੀ, ਉਹ ਕਹਿੰਦਾ ਇਹ ਤਾਂ ਸੌਖੀ ਹੈ, ਮਿਲਣੀ ਮੁਲਣੀ ਦਾ ਕਿਸੇ ਨੂੰ ਕੁਝ ਨਹੀਂ ਹੈ। ਪਰ ਉਹ ਸਮਝਦੇ ਨੇ ਵੀ ਜੇ ਮਿਲ ਜਵੇ ਚਲੋ ਕੁਛ ਨਾ ਕੁਛ ਤਾਂ ਰਿਲੀਫ ਉਹਨਾਂ ਨੂੰ ਮਿਲਦਾ ਹੀ ਹੈ ਦਾਨ ਪੁੰਨ ਕਰਕੇ, ਉਹ ਆਪਣਾ ਮਨ ਰਾਜੀ ਕਰ ਲੈਂਦੇ। ਹਾਂਜੀ,
ਬਿਨ ਹਰ ਭਗਤ ਨਾ ਮੁਕਤੀ ਹੋਏ ਇਉਂ ਕਹੇ ਰਮੇ ਕਬੀਰ।
ਭਗਤੀ ਤੇ ਬਿਨਾਂ ਮੁਕਤੀ ਹੋ ਨਹੀਂ ਸਕਦੀ, ਹੋਣੀ ਨਹੀਂ ਹੈ। ਤੁਸੀਂ ਇਹ ਮੰਨਦੇ ਮੰਨੀ ਜਾਓ। ਕਿਉਂ ਕਹਿ ਰਮੇ ਕਬੀਰ, ਕਬੀਰ ਇਹ ਗੱਲ ਕਹਿ ਕੇ ਆਪ ਛੁੱਟੀ ਕਰ ਗਿਆ ਇੱਥੋਂ। ਇਹ ਗੱਲ ਕਹਿ ਕੇ ਆਪਣੇ ਅੰਤਰ ਆਤਮਾ ਚ ਸਮਾ ਗਿਆ, ਚੁੱਪ ਕਰ ਗਿਆ, ਅੱਗੇ ਨਹੀਂ ਕੁਛ ਕਹਿਣਾ, ਅੱਗੇ ਨਹੀਂ ਕੁਛ ਜਵਾਬ ਦਿੱਤਾ ਕਰਦਾ। ਕਹਿੰਦਾ ਬਸ ਇਹ ਗੱਲ ਮੈਂ ਕਹਿਤੀ, ਇਹ ਤੋਂ ਗਾਹਾਂ ਮੈਂ ਨਹੀਂ ਕੁਛ ਕਹਿਣਾ ਚਾਹੁੰਦਾ।
ਇਹ ਗੱਲ ਤੇ ਬਹਿਸ ਨਹੀਂ ਕਰਨੀ ਚਾਹੁੰਦਾ, ਇਹ ਗੱਲ ਤੇ ਹੋਰ ਚਰਚਾ ਦੀ ਗੱਲ ਨਹੀਂ ਹੈ। ਨਹੀਂ ਮਿਲਣੀ ਮੁਕਤੀ, ਬਸ ਸੱਚਖੰਡ ਦਾ ਇੱਕ ਮੈਸੇਜ ਸੀ, ਮੈਂ ਕਹਿਤਾ ਜੋ ਮੈਂ ਤੇ ਬੁਲਾਇਆ ਮੈਂ ਬੋਲਤਾ, ਤੁਸੀਂ ਆਪ ਵਿਚਾਰ ਲਓ ਇਹਨੂੰ ਮਿਲ ਜੂ ਕਿ ਨਹੀਂ ਮਿਲ ਜੂ। ਇਹ ਜਿਹਨੂੰ ਮਿਲ ਜੂ ਭਾਈ ਲੈ ਲਿਓ, ਬਹਿਸ ਦਾ ਵਿਸ਼ਾ ਨਹੀਂ ਹੈ ਇਹ। ਤੁਹਾਨੂੰ ਕਹਿਤਾ ਨਹੀਂ ਮਿਲਣੀ, ਜੇ ਇਹਨੂੰ ਮਿਲ ਜੂ ਲੈ ਲਿਓ, ਅੱਗੇ ਨਹੀਂ ਬਹਿਸ ਕਰਨੀ ਇੱਥੇ। ਹਾਂਜੀ।